ਇਹ ਸਾਡੀ ਇੱਕ ਰੂਟੀਨ ਦੀ ਚੈਕਿੰਗ ਤੇ ਚੱਲਦੀ ਰਹਿੰਦੀ ਹੈ। ਅੱਜ ਕੁਝ ਸਰਪ੍ਰਾਈਜ਼ ਚੈੱਕ ਦੇ ਤੌਰ ਤੇ ਐਲੀਮੈਂਟ ਲਿਆ ਗਿਆ ਤੇ ਸ਼ਹਿਰ ਦੇ ਹੋਰ ਦੂਸਰੇ ਇਲਾਕਿਆਂ ਦੇ ਵਿੱਚ ਵੀ ਅਲੱਗ ਫੋਰਸ ਲੱਗੀ ਹੈ ਜੀ। ਤੇ ਇੱਥੇ ਜਿਹੜੀਆਂ ਬੱਸਾਂ ਜਿਹੜੀਆਂ ਆਉਣ ਜਾਣ ਵਾਲੀਆਂ ਨੇ, ਅਸੀਂ ਸ਼ਹਿਰ ਬੱਸ ਸਟੈਂਡ ਦੇ ਡਿਫਰੈਂਟ ਜਿਹੜੇ ਐਂਟਰੀ ਤੇ ਐਗਜ਼ਿਟ ਪੁਆਇੰਟ ਨੇ, ਉੱਥੇ ਵੀ ਨਾਕਾਬੰਦੀ ਕੀਤੀ ਗਈ ਹੈ ਤੇ ਇੱਕ ਸ਼ਹਿਰ ਦੇ ਅੰਦਰਲੇ ਪਾਸੇ ਵੀ, ਸ਼ਹਿਰ ਦੇ, ਸੌਰੀ ਕਹਿ ਗਿਆ, ਬੱਸ ਸਟੈਂਡ ਦੇ ਅੰਦਰਲੇ ਪਾਸੇ ਵੀ ਕਾਫੀ ਫੋਰਸ ਲਗਾ ਕੇ ਅਨਅਟੈਂਡਡ ਜਿਹੜੇ ਸਮਾਨ ਨੇ ਜਾਂ ਬੱਸਸ ਨੇ, ਬੱਸਸ ਦੇ ਵਿੱਚ ਸਾਰੇ ਲਗੇਜ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਲੋਕਾਂ ਨੂੰ ਕੀ ਮੈਸੇਜ ਦਿਓਗੇ? ਇਸ ਤਰ੍ਹਾਂ ਕੋਈ ਸ਼ੱਕੀ ਸਮਾਨ ਜਾਂ ਕੋਈ ਵਿਅਕਤੀ ਨਜ਼ਰ ਆਉਂਦਾ ਤਾਂ ਕਿਵੇਂ ਤੁਹਾਡੇ ਨਾਲ ਕੰਟੈਕਟ ਕਰਨ?
ਹਾਂਜੀ, ਇੱਥੇ ਬੱਸ ਸਟੈਂਡ ਦੇ ਵਿੱਚ ਹੀ, ਬੱਸ ਸਟੈਂਡ ਦੀ ਨਾ ਮੈਂ ਗੱਲ ਕਰਾਂ, ਮੈਂ ਓਵਰਆਲ ਸਾਰੇ ਸ਼ਹਿਰ ਦੀ ਗੱਲ ਕਰਾਂ ਕਿ ਪੁਲਿਸ ਦੇ ਤੇ ਅਲੱਗ-ਅਲੱਗ ਜਗ੍ਹਾ ਤੇ ਹਰ ਜਗ੍ਹਾ ਮੌਜੂਦ ਨੇ, ਨਾਕੇ ਦੇ ਰੂਪ 'ਚ ਜਾਂ ਪੈਟਰੋਲਿੰਗ ਦੇ ਰੂਪ 'ਚ। ਇੱਥੇ ਚੌਂਕੀ ਮੌਜੂਦ ਆ ਕਿ ਜਿਸ ਵੇਲੇ ਵੀ ਕੋਈ ਅਨਅਟੈਂਡਡ ਕੋਈ ਚੀਜ਼, ਉਹਨਾਂ ਨੂੰ ਸ਼ੱਕੀ ਬੰਦੇ ਦੀ ਮੂਵਮੈਂਟ ਕੁਛ ਵੀ ਨਜ਼ਰ ਆਉਂਦੀ ਹੈ ਤੇ ਪੁਲਿਸ ਨੂੰ ਨਾਲ ਇਤਲਾਹ ਦੇਣ ਤੇ ਚੰਗੇ ਨਾਗਰਿਕ ਦਾ ਆਪਣਾ ਫਰਜ਼ ਅਦਾ ਕਰਨ। ਇਹਨਾਂ ਦੇ ਸਹਿਯੋਗ ਦੇ ਨਾਲ ਹੀ ਪੁਲਿਸ ਇਫੈਕਟਿਵ ਤਰੀਕੇ ਨਾਲ ਕੰਮ ਕਰ ਸਕਦੀ ਹੈ।